ਚੱਲ ਆ ਜਾ, ਅੰਦਰ ਚੱਲੀਏ।
ਨੇਹਾ, ਮੈਨੂੰ ਤਾਂ ਯਾਰ ਡਰ ਜਾ ਲੱਗੀ ਜਾਂਦਾ, ਤੇਰਾ ਭਰਾ ਆਖੂਗਾ ਵੀ ਇਹ ਇਕੱਲਾ ਹੀ ਆ ਗਿਆ ਗੱਲ ਕਰਨ।
ਜਦੋਂ ਪਿਆਰ ਕੀਤਾ ਸੀ ਉਦੋਂ ਨਹੀਂ ਸੀ ਡਰ ਲੱਗਿਆ, ਹੁਣ ਡਰ ਲੱਗਦਾ।
ਉਹ ਯਾਰ ਗੱਲ ਉਹ ਨਹੀਂ, ਗੱਲ ਉਹ ਐਂ ਆ ਵੀ ਵੱਡੇ ਆ, ਉਹ ਕਹਿਣਗੇ ਵੀ ਕੋਈ ਮਾਂ ਪਿਓ ਨੂੰ ਤਾਂ ਲੈ ਕੇ ਆਉਂਦਾ ਨਾਲ, ਵੀ ਇਕੱਲਾ ਹੀ ਮੂੰਹ ਚੱਕ ਕੇ ਆ ਗਿਆ।
ਮੇਰਾ ਭਰਾ ਨਾ ਤੁਹਾਨੂੰ ਆਪ ਹੀ ਮਿਲਣਾ ਚਾਹੁੰਦਾ ਸੀ, ਫਿਰ ਤੁਹਾਨੂੰ ਕੀ ਪ੍ਰੋਬਲਮ ਆ?
ਚੱਲ ਫਿਰ ਆ ਜਾ।
ਚਲੋ।
ਨੇਹਾ, ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ, ਸੌਰੀ।
ਦੇਖ ਲਾ ਕਮਲੀ ਜੀ, ਆਪਣੇ ਵੱਲੋਂ ਤਾਂ ਝਾੜੂ ਲਾਉਂਦੀ ਹੈ, ਹੈਂ ਹੱਥ 'ਚ ਫੋਨ ਫੜਿਆ ਹੋਇਆ, ਤਾਂ ਹੀ ਤਾਂ ਇਹ ਦੁਪਹਿਰਾ ਚੜਾ ਦਿੰਦੀ ਆ। ਨੇਹਾ,
ਹਾਂ ਭਾਬੀ,
ਕੀ ਕਰੀ ਜਾਨੀ ਆ?
ਝਾੜੂ ਲਾਈ ਜਾਂਦੀ ਆ।
ਝਾੜੂ ਲਾਉਣੀ ਆ ਜਾਂ ਫੋਨ ਚਲਾਉਣੀ ਆ?
ਉਹ ਤਾਂ ਭਾਬੀ ਮੈਂ ਫਰੈਂਡ ਨਾਲ ਗੱਲ ਕਰਦੀ ਸੀ ਆਪਦੀ ਨਾਲ।
ਹਾਂ ਹਾਂ, ਪਤਾ ਮੈਨੂੰ ਫਰੈਂਡ ਨਾਲ ਜਿਹੜੀ ਗੱਲ ਕਰਦੀ ਪਈ ਆ। ਮੈਥੋਂ ਨਾ ਚਲਾਕੀਆਂ ਕਰ, ਸਮਝ ਆਈ ਤੈਨੂੰ? ਭਾਬੀ ਆ ਤੇਰੀ, ਹਮੇਸ਼ਾ ਮੇਰੀ ਨਿਗਾਹ ਤੇਰੇ ਤੇ ਹੀ ਰਹਿੰਦੀ ਐ।
ਸੱਚੀ ਭਾਬੀ, ਫਰੈਂਡ ਨਾਲ ਹੀ ਗੱਲ ਕਰਦੀ ਸੀ ਆਪਦੀ ਨਾਲ।
ਹੂੰ ਹੂੰ, ਭਾਬੀ ਨੂੰ ਕਾਹਤੋਂ ਦੱਸਣਾ? ਕੋਈ ਗੱਲ ਨਹੀਂ ਬੱਚੂ, ਕੰਮ ਤਾਂ ਤੇਰੇ ਭਾਬੀ ਆਊਗੀ, ਜੇ ਨਹੀਂ ਦੱਸਣਾ ਨਾ ਦੱਸ ਫਿਰ।
ਭਾਬੀ ਸੱਚੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਨਾ ਨਾ
ਨਾ ਨਾ, ਫਿਰ ਮੇਰੀ ਗੱਲ ਸੁਣ, ਝਾੜੂ ਵੱਲ ਕਾਹਤੋਂ ਨਹੀਂ ਧਿਆਨ ਤੇਰਾ? ਧਿਆਨ ਤਾਂ ਤੇਰਾ ਫੋਨ 'ਚ ਆ।
ਝਾੜੂ ਹੀ ਲਾ ਰਹੀ ਸੀ ਭਾਬੀ ਮੈਂ, ਉਹ ਤਾਂ ਉਹਨੇ ਫੋਨ ਵੱਲ ਧਿਆਨ ਗਿਆ ਸੀ ਮੇਰਾ।
ਜਿਆਦਾ ਚਲਾਕ ਨਾ ਬਣਿਆ ਕਰ, ਸਮਝ ਆਈ ਤੈਨੂੰ? ਅਸੀਂ ਵੀ ਆ ਕੰਮਾਂ 'ਚੋਂ ਨਿਕਲੇ ਹੀ ਹੋਏ ਆ। ਮੇਰੀ ਗੱਲ ਸੁਣ ਲੈ, ਜਦੋਂ ਇੱਕ ਕੁਵਾਰੀ ਕੁੜੀ ਨਾ ਮੁਟਿਆਰ ਹੋ ਜਾਂਦੀ ਹੈ, ਫੇਰ ਉਹ ਘਰਦਿਆਂ ਤੋਂ ਨਾ ਡਰ ਡਰ ਕੇ ਜਦੋਂ ਫੋਨ ਚਲਾਉਂਦੀ ਹੈ, ਇਹਦਾ ਮਤਲਬ ਸਮਝਦੀ ਹੈ ਵੀ ਉਹ ਪਿਆਰ 'ਚ ਪੈ ਜਾਂਦੀ ਹੈ।
ਨਾ ਭਾਬੀ, ਇਹੋ ਜਿਹੀ ਗੱਲ ਨਹੀਂ ਹੈਗੀ ਸੱਚੀ।
ਨਾ ਭਾਬੀ, ਚੱਲ ਕੋਈ ਗੱਲ ਨਹੀਂ, ਤੂੰ ਮੈਨੂੰ ਨਾ ਦੱਸ, ਜਿੱਦੇ ਤੈਂ ਦੱਸਣਾ ਹੋਇਆ ਨਾ ਮੈਨੂੰ ਉਦੋਂ ਦੱਸ ਦੀ। ਤੇਰੀ ਭਾਬੀ ਹਮੇਸ਼ਾ ਤੇਰੇ ਨਾਲ ਆ, ਠੀਕ ਹੈ? ਚੱਲ ਐਂ ਕਰ, ਝਾੜੂ ਮੈਨੂੰ ਫੜਾ ਦੇ, ਜਾਂ ਜਾ ਕੇ ਤੂੰ ਅੰਦਰ ਆਰਾਮ ਕਰ ਲੈ।
ਬਸ ਥੋੜਾ ਜਿਹਾ ਤਾਂ ਰਹਿ ਗਿਆ, ਮੈਂ ਲਾ ਦੂੰਗੀ।
ਓਹੋ, ਜਦੋਂ ਮੈਂ ਤੈਨੂੰ ਆਪ ਕਹੀ ਜਾਂਦੀ ਆ ਜਾ ਕੇ ਆਰਾਮ ਕਰ ਲੈ, ਜੇ ਨਾ ਆਰਾਮ ਨਹੀਂ ਕਰਨਾ ਫਿਰ ਜਾ ਕੇ ਪੜ੍ਹ ਲੈ ਜਾ।
ਭਾਬੀ ਅੱਜ ਤਾਂ ਮੈਨੂੰ ਛੁੱਟੀ ਹੈਗੀ, ਅੱਜ ਮੈਨੂੰ ਕਰ ਲੈਣ ਦਿਓ ਨਾ ਕੰਮ, ਸਾਰਾ ਦਿਨ ਤੁਸੀਂ ਤਾਂ ਕਰਦੇ ਹੋਗੇ।
ਫਿਰ ਤੂੰ ਕੀ ਚਾਹੁੰਦੀ ਆ ਵੀ ਛੁੱਟੀ ਵਾਲੇ ਦਿਨ ਤੂੰ ਕੰਮ ਕਰੇ ਤੇ ਤੇਰੀ ਭਾਬੀ ਅੰਦਰ ਬਹਿ ਕੇ ਆਰਾਮ ਕਰੇ?
ਹਾਂ, ਆਰਾਮ ਕਰ ਲਓ ਤੁਸੀਂ, ਜਾਓ।
ਨਹੀਂ, ਐਦਾਂ ਨਹੀਂ ਹੋ ਸਕਦਾ, ਤੂੰ ਜਾ, ਮੈਂ ਲਾਉਣੀ ਆ ਝਾੜੂ।
ਚਲ ਠੀਕ, ਮੈਂ ਪੜ੍ਹ ਲੈਂਦੀ, ਨਾਲੇ ਇਹ ਨਾ ਹੋਵੇ ਕਿਤੇ ਤੁਸੀਂ ਕੰਮ ਨਹੀਂ ਕਰਦੇ ਹੋ, ਤੁਸੀਂ ਵੀ ਆਰਾਮ ਕਰ ਲਿਓ।
ਹਾਂ, ਮੈਂ ਜਲਦੀ ਆਉਂਦੀ ਹਾਂ ਝਾੜੂ ਲਾ ਕੇ, ਠੀਕ ਹੈ?
ਹੂੰ।
ਗੱਲ ਤਾਂ ਪੱਕਾ ਕੋਈ ਹੈਗੀ ਐ। ਮੈਂ ਕਦੋਂ ਦੀ ਦੇਖੀ ਜਾਨੀ ਆ, ਝਾੜੂ ਨੂੰ ਤਾਂ ਹੀ ਇੰਨਾ ਟਾਈਮ ਲਾ ਦਿੰਦੀ ਐ। ਕੋਈ ਕੰਮ ਕਰੇ, ਇਹਦੇ ਹੱਥੋਂ ਫੋਨ ਨਹੀਂ ਦੂਰ ਹੁੰਦਾ। ਓਹੋ, ਕੁੜੀ ਦਾ ਫੋਨ ਵੱਜੀ ਜਾਂਦਾ। ਨੇਹਾ, ਨੇਹਾ, ਕਿੱਥੇ ਤੇਰਾ ਫੋਨ ਆਈ ਜਾਂਦਾ ਆ? ਮੈਨੂੰ ਹੀ ਚੱਕਣਾ ਪੈਣਾ। ਹੈਲੋ, ਹੈਲੋ, ਫੋਨ ਕੱਟਤਾ। ਕਿਸੇ ਮੁੰਡੇ ਦੀ ਆਵਾਜ਼ ਸੀ। ਮੈਨੂੰ ਲੱਗਦਾ ਨੇਹਾ ਦਾ ਕਿਤੇ ਚੱਕਰ ਆ, ਪਰ ਇਹ ਮੈਨੂੰ ਦੱਸਦੀ ਨਹੀਂ ਗੱਲ। ਅਬ ਮੈਂ ਤੈਨੂੰ ਆਵਾਜ਼ਾਂ ਮਾਰੀ ਜਾਂਦੀ ਆ, ਤੇਰਾ ਫੋਨ ਵੱਜੀ ਜਾਂਦਾ ਸੀ।
ਹਾਂ ਭਾਬੀ, ਮੈਂ ਤਾਂ ਕੋਠੇ ਤੇ ਸੀ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਨਾਲੇ ਬੱਦਲ ਇੰਨੇ ਸੋਹਣੇ ਹੋਏ ਪਏ ਨੇ।
ਅੱਛਾ, ਹੁਣ ਤੈਨੂੰ ਬੱਦਲ ਵੀ ਸੋਹਣੇ ਲੱਗਣ ਲੱਗ ਗਏ ਤੇ ਹਵਾ ਵੀ। ਗੱਲ ਕੁਛ ਹੋਰ ਹੈ।
ਨਹੀਂ ਭਾਬੀ, ਮੌਸਮ ਬੜਾ ਸੋਹਣਾ ਹੈਗਾ ਤਾਂ ਕਰਕੇ।
ਮੌਸਮ ਤਾਂ ਸੋਹਣਾ ਮੈਨੂੰ ਪਤਾ ਆ, ਤੇ ਇਹ ਰਾਂਝਾ ਕੌਣ ਹੈ ਜਿਹੜਾ ਤੈਨੂੰ ਫੋਨ ਕਰਦਾ ਆ?
ਰਾਂਝਾ ਫੋਨ ਆਇਆ ਸੀ?
ਹਾਂ ਦੇਖ, ਤੇਰਾ ਫੋਨ ਆਇਆ ਹੋਇਆ ਸੀ।
ਭਾਬੀ, ਇਹ ਤਾਂ ਫਰੈਂਡ ਆ, ਉਹ ਤਾਂ ਨਾ ਕੰਮ ਕੁਮ ਪੁੱਛਣਾ ਹੋਊਗਾ, ਕੋਈ ਨਹੀਂ ਮੈਂ ਪੁੱਛ ਲੈਂਦੀ ਆ।
ਅੱਛਾ, ਤੇ ਜੇ ਤੇਰਾ ਫਰੈਂਡ ਸੀ ਫਿਰ ਮੈਨੂੰ ਫੋਨ ਤੇ ਗੱਲ ਕਰਕੇ ਕਹਿ ਦਿੰਦਾ ਵੀ ਮੇਰੀ ਗੱਲ ਕਰਵਾ ਦਿਓ। ਮੇਰੀ ਆਵਾਜ਼ ਸੁਣਦੇ ਸਾਰ ਹੀ ਕੱਟਦਾ। ਬੜੀ ਪਹਿਚਾਣ ਆ ਉਹਨੂੰ ਤੇਰੀ ਆਵਾਜ਼ ਦੀ।
ਚੱਕ ਲਿਆ ਸੀ ਫੋਨ?
ਹੁਣ ਚੱਕ ਤਾਂ ਲਿਆ ਸੀ, ਜੇ ਮੈਂ ਨਾ ਚੱਕਦੀ ਤਾਂ ਅੱਜ ਹੀ ਤੇਰੀ ਚੋਰੀ ਨਾ ਫੜੀ ਨਾ ਜਾਂਦੀ।
ਭਾਬੀ ਸੱਚੀ ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਪਤਾ ਨਹੀਂ ਐ ਕਿਉਂ ਸੋਚਦੇ ਰਹਿੰਦੇ ਹੋ।
ਦੇਖ, ਮੇਰੀ ਗੱਲ ਸੁਣ ਨੇਹਾ, ਜੇ ਤੂੰ ਅੱਜ ਮੈਨੂੰ ਇਹ ਗੱਲ ਨਾ ਦੱਸੀ ਨਾ, ਫਿਰ ਤੂੰ ਸਾਰੀ ਉਮਰ ਪਛਤਾਏਂਗੀ। ਮੈਂ ਤੈਨੂੰ ਹਜੇ ਵੀ ਕਹਿ ਰਹੀ ਹਾਂ, ਭਾਬੀਆਂ ਤੋਂ ਕਦੇ ਵੀ ਗੱਲਾਂ ਲੁਕਾਈਆਂ ਨਹੀਂ ਜਾਂਦੀਆਂ, ਕਿ ਜੇ ਮੈਂ ਤੇਰੀ ਸਹੇਲੀ ਆ ਤੇ ਤੇਰੀ ਮਾਂ ਵਰਗੀ ਵੀ ਆ, ਤੇਰੀ ਦੋਸਤ ਆ ਮੈਂ।
ਭਾਬੀ, ਅਸੀਂ ਨਾ ਇੱਕ ਦੂਜੇ ਨੂੰ ਪਸੰਦ ਕਰਦੇ ਆ।
ਅੱਛਾ ਠੀਕ ਹੈ ਜੀ, ਗੱਲ ਇੱਥੇ ਆਈ ਹੋਈ ਹੈ ਵੀ ਇੱਕ ਦੂਜੇ ਨੂੰ ਪਸੰਦ ਕਰਦੇ ਆ। ਤੂੰ ਤਾਂ ਕਹਿੰਦੀ ਸੀ ਵੀ ਬਸ ਅਸੀਂ ਪੜ੍ਹਦੇ ਹੀ ਆ ਇਕੱਲੇ।
ਭਾਬੀ, ਹੁਣ ਡਰ ਤਾਂ ਲੱਗਦਾ ਹੀ ਆ।
ਡਰ ਵੀ ਤੇਰਾ ਜਾਇਜ਼ ਆ, ਡਰਨਾ ਵੀ ਬਹੁਤ ਜ਼ਰੂਰੀ ਹੈ। ਫਿਰ ਗੱਲ ਕਿੱਥੇ ਤੱਕ ਪਹੁੰਚੀ ਹੋਈ ਆ ਹੁਣ?
ਭਾਬੀ, ਵਿਆਹ ਕਰਾਉਣਾ ਸੀ ਇੱਕ ਦੂਜੇ ਨਾਲ।
ਵਿਆਹ ਕਰਾਉਣਾ ਆ? ਕੋਈ ਗੱਲ ਨਹੀਂ, ਤੂੰ ਮੁੰਡੇ ਨਾਲ ਗੱਲ ਕੀਤੀ, ਤੈਨੂੰ ਪੱਕਾ ਪਤਾ ਵੀ ਮੁੰਡਾ ਤੇਰੇ ਲਈ ਲਾਇਕ ਆ, ਸਹੀ ਆ?
ਹਾਂ ਭਾਬੀ, ਬਹੁਤ ਪਿਆਰ ਕਰਦਾ ਮੈਨੂੰ ਤੇ ਮੇਰੇ ਨਾਲ ਵਿਆਹ ਵੀ ਕਰਾਊਗਾ।
ਕੋਈ ਗੱਲ ਨਹੀਂ, ਤੇਰਾ ਵਿਆਹ ਜ਼ਰੂਰ ਕਰਾਵਾਂਗੇ ਅਸੀਂ, ਪਰ ਮੈਨੂੰ ਇੱਕ ਗੱਲ ਦੀ ਬਹੁਤ ਟੈਨਸ਼ਨ ਆ।
ਕਾਹਦੀ ਭਾਬੀ, ਹੁਣ ਕਾਹਦੀ ਟੈਨਸ਼ਨ ਆ?
ਪਤਾ ਨਹੀਂ ਤੇਰਾ ਭਰਾ ਮੰਨੂਗਾ ਕਿ ਨਹੀਂ। ਤੂੰ ਮੈਨੂੰ ਐਂ ਦੱਸ ਵੀ ਇਹ ਮੁੰਡਾ ਕਿਹੜੇ ਪਿੰਡ ਦਾ ਤੇ ਉਹਦਾ ਨਾਮ ਕੀ ਆ?
ਅਨਮੋਲ, ਅਨਮੋਲ ਨਾਮ ਆ, ਆਪਣੇ ਨਾਲ ਦੇ ਪਿੰਡ ਦਾ ਹੀ ਆ। ਭਾਬੀ, ਵੀਰਾ ਮੰਨ ਤਾਂ ਜਾਊਗਾ ਨਾ?
ਨੇਹਾ, ਗੱਲ ਪਤਾ ਕੀ ਆ, ਕੁੜੀਆਂ ਨਾ ਸਾਰੇ ਫੈਸਲੇ ਆਪਣੀ ਮਰਜ਼ੀ ਨਾਲ ਕਰ ਸਕਦੀਆਂ ਨੇ, ਪਰ ਇੱਕ ਵਿਆਹ ਹੈ, ਵਿਆਹ ਦਾ ਫੈਸਲਾ ਉਹ ਆਪਣੀ ਮਰਜ਼ੀ ਨਾਲ ਕਦੇ ਵੀ ਨਹੀਂ ਕਰ ਸਕਦੀਆਂ।
ਭਾਬੀ, ਪਰ ਵੀਰੇ ਨੇ ਤਾਂ ਮੇਰੀ ਹਰ ਖੁਆਇਸ਼ ਪੂਰੀ ਕੀਤੀ ਆ। ਤੁਸੀਂ ਵੀਰੇ ਨੂੰ ਮਨਾ ਲਿਓ, ਮੈਨੂੰ ਪਤਾ ਵੀਰਾ ਮੰਨ ਜਾਊਗਾ।
ਮੈਨੂੰ ਵੀ ਪਤਾ ਕਿ ਵੀਰਾ ਮੰਨ ਜੂਗਾ, ਪਰ ਇੰਨਾ ਸੌਖਾ ਨਹੀਂ। ਤੈਨੂੰ ਪਤਾ, ਜਦੋਂ ਇੱਕ ਧੀ ਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਜੇ ਨਾ, ਤੇ ਫਿਰ ਉਹਦਾ ਭਰਾ ਹੀ ਸਭ ਕੁਝ ਕਰਦਾ ਹੁੰਦਾ। ਤੇ ਤੇਰਾ ਭਰਾ ਨਾ ਤੇਰੇ ਬਾਪ ਬਰਾਬਰ ਆ, ਉਹ ਕਦੇ ਵੀ ਨਹੀਂ ਸੋਚੂਗਾ ਵੀ ਤੈਨੂੰ ਖੂਹ 'ਚ ਸਿੱਟੇ, ਉਹ ਸਾਰੀ ਪੜਤਾਲ ਕਰੂਗਾ। ਤੂੰ ਕਿਤੇ ਐ ਨਾ ਸੋਚੀ ਵੀ ਤੂੰ ਅੱਜ ਕਿਸੇ ਨਾਲ ਪਿਆਰ ਪਾ ਲਿਆ ਤੇ ਕੱਲ ਨੂੰ ਉਹ ਤੇਰਾ ਵਿਆਹ ਧਰ ਦੂਗਾ। ਬਹੁਤ ਸੌਖਾ ਨਹੀਂ ਹੈਗਾ, ਤੇਰੇ ਵੀਰੇ ਨੂੰ ਮਨਾਉਣਾ ਬਹੁਤ ਔਖਾ ਆ। ਮੈਨੂੰ ਤਾਂ ਐ ਟੈਨਸ਼ਨ ਹੋਈ ਪਈ ਆ ਵੀ ਮੈਂ ਉਹਦੇ ਨਾਲ ਕਿਵੇਂ ਗੱਲ ਕਰਾਂਗੀ।
ਭਾਬੀ, ਪਰ ਮੈਂ ਅਨਮੋਲ ਨੂੰ ਬਹੁਤ ਪਿਆਰ ਕਰਦੀ ਆ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਤੇਰੇ ਵੀਰੇ ਨੂੰ ਮਨਾਉਣ ਵਾਸਤੇ, ਹਨਾ? ਤੇ ਚੱਲ ਤੂੰ ਰੋਟੀ ਖਾ ਲਾ, ਹੱਥ ਮੂੰਹ ਧੋ ਲਾ, ਆ ਜਾ।
ਭਾਬੀ, ਤੂੰ ਤਾਂ ਮੈਨੂੰ ਆਹ ਗੱਲ ਕਹਿ ਕੇ ਨਾ ਡਰਾਈ ਦਿੱਤਾ, ਮੇਰੀ ਤਾਂ ਭੁੱਖ ਹੀ ਮਿਟ ਗਈ, ਮੈਂ ਤਾਂ ਕੁਛ ਨਹੀਂ ਖਾਣਾ।
ਪਾਗਲ ਨਾ ਬਣ, ਐਵੇਂ ਟੈਨਸ਼ਨ ਨਾ ਲੈ। ਮੈਂ ਤੈਨੂੰ ਕਹਿ ਤਾ ਨਾ ਵੀ ਤੇਰੇ ਵੀਰੇ ਨਾਲ ਗੱਲ ਮੈਂ ਕਰਾਂਗੀ। ਮੰਨਿਆ ਕਿ ਥੋੜੇ ਜਿਹੇ ਰੁੱਖੇ ਸੁਭਾਅ ਦੇ ਨੇ, ਛੇਤੀ ਗੱਲ ਨਹੀਂ ਉਹਨਾਂ ਨੇ ਮੰਨਣੀ, ਪਰ ਕੋਈ ਨਹੀਂ, ਬੇਸ਼ੱਕ ਟਾਈਮ ਲੱਗ ਜੇ, ਪਰ ਆਪਾਂ ਉਹਨੂੰ ਮਨਾ ਲਾਂਗੇ।
ਪੱਕਾ ਭਾਬੀ?
ਹਾਂ।
ਮਨਾ ਲਓਗੇ ਨਾ?
ਮਨਾ ਲਾਂਗੇ, ਪਰ ਤੂੰ ਮੇਰੇ ਨਾਲ ਇੱਕ ਵਾਅਦਾ ਕਰ ਕਿ ਤੂੰ ਕਦੇ ਵੀ ਉਦੋਂ ਤੱਕ ਸਾਡਾ ਨਾਮ ਬਦਨਾਮ ਨਹੀਂ ਕਰੇਂਗੀ, ਕੋਈ ਇਹੋ ਜਿਹਾ ਕੰਮ ਨਹੀਂ ਕਰੇਂਗੀ ਵੀ ਜਿੱਥੇ ਸਾਨੂੰ ਇਹ ਵਿਆਹ ਵਾਸਤੇ ਤੈਨੂੰ ਮਨਾ ਕਰਨਾ ਪੈ ਜੇ।
ਹਾਂ ਭਾਬੀ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਮੈਂ ਕੁਛ ਗਲਤ ਨਹੀਂ ਕਰਦੀ ਹੈਗੀ ਜਿਹਦੇ ਨਾਲ ਤੁਹਾਡਾ ਸਿਰ ਨੀਵਾਂ ਹੋਵੇ। ਪਰ ਭਾਬੀ, ਮੈਂ ਬਹੁਤ ਉਮੀਦ ਨਾਲ ਤੁਹਾਨੂੰ ਦੱਸਿਆ।
ਕੋਈ ਗੱਲ ਨਹੀਂ, ਮੈਂ ਤੇਰੀ ਕਦੇ ਉਮੀਦ ਟੁੱਟਣ ਨਹੀਂ ਦਿੰਦੀ। ਚੱਲ ਤੂੰ ਆ ਜਾ, ਛੇਤੀ ਰੋਟੀ ਖਾ ਲਾ, ਫਿਰ ਰੋਟੀ ਠੰਡੀ ਹੋ ਜੂ। ਠੀਕ ਹੈ? ਤੇ ਉਸ ਮੁੰਡੇ ਨੂੰ ਫੋਨ ਕਰਕੇ ਤੂੰ ਇਹ ਗੱਲ ਸਮਝਾ ਦੀ ਕਿ ਵੀ ਜਦੋਂ ਤੱਕ ਅਸੀਂ ਘਰੇ ਗੱਲ ਨਹੀਂ ਕਰਦੇ, ਉਹ ਤੋਂ ਪਹਿਲਾਂ ਮਿਲਣਾ ਗਿਲਣਾ ਵੀ ਨਹੀਂ ਹੈਗਾ। ਠੀਕ ਹੈ?
ਕੋਈ ਨਹੀਂ।
ਤੂੰ ਸਮਝ ਸਕਦੀ ਹੈ ਨਾ, ਮੈਨੂੰ ਪਤਾ ਆ ਮੇਰੀ ਨਣਦ ਬਹੁਤ ਸਿਆਣੀ ਆ। ਚੰਗਾ?
ਹਾਂ ਭਾਬੀ।
ਭਾਬੀ ਨੇ ਤਾਂ ਹੋਰ ਹੀ ਟੈਨਸ਼ਨ ਪਾਤੀ। ਮੈਨੂੰ ਤਾਂ ਐਂ ਸੀ ਮਨਾ ਲੈਣਗੇ, ਭਾਬੀ ਤਾਂ ਕਹਿੰਦੀ ਔਖਾ ਗਾ, ਜੇ ਨਾ ਮੰਨੇ ਫਿਰ। ਚੱਲ ਕੋਈ ਨਹੀਂ, ਵਾਹਿਗੁਰੂ ਤੇ ਭਰੋਸਾ ਰੱਖ ਨੇਹਾ, ਕੁਛ ਨਹੀਂ ਹੁੰਦਾ, ਮੰਨ ਜੂ ਵੀਰਾ।
ਆ ਇੰਨਾ ਟਾਈਮ ਹੋ ਗਿਆ, ਕੁੜੀ ਹਜੇ ਤੱਕ ਆਈ ਨਹੀਂ, ਕਿੱਥੇ ਰਹਿ ਗਈ?
ਕੀ ਹੋ ਗਿਆ, ਇਕੱਲੀ ਗੱਲਾਂ ਕਰੀ ਜਾਂਦੇ ਹੋ?
ਉਹ ਮੈਂ ਤਾਂ ਨੇਹਾ ਬਾਰੇ ਕਹਿੰਦਾ ਸੀ ਵੀ 2 ਵਜੇ ਪਏ ਆ, ਜੇ ਨੇਹਾ ਆਈ ਨਹੀਂ।
ਨੇਹਾ 2 ਵਜੇ ਨਹੀਂ ਆਉਂਦੀ, ਨੇਹਾ 3 ਵਜੇ ਘਰੇ ਆਉਂਦੀ ਹੈ। ਜੇ ਤੁਸੀਂ ਘਰੇ ਰਹੋ ਨਾ ਤਾਂ ਤੁਹਾਨੂੰ ਪਤਾ ਲੱਗੇ।
ਉਹ ਮੈਨੂੰ ਤਾਂ ਐ ਸੀ 2 ਵਜੇ ਆਉਂਦੀ ਐ।
ਹੋ ਨਹੀਂ, 2 ਵਜੇ ਆਉਂਦੀ।
ਉਹ ਮੈਂ ਤਾਂ ਤੈਨੂੰ ਆਏ ਕਹਿੰਦਾ ਸੀ, ਉਹ ਬਾਰ-ਬਾਰ ਘਰ ਨਹੀਂ ਜਿੰਨਾ ਦਾ, ਉਹ ਸਰਜੀਤ ਕਾ, ਅੱਜ ਮੈਨੂੰ ਉਹ ਮਿਲਿਆ ਸੀ।
ਹਾਂ। ਅੱਛਾ, ਕੀ ਕਹਿੰਦਾ ਸੀ ਫਿਰ? ਕਿੱਥੇ ਮਿਲ ਗਿਆ ਤੁਹਾਨੂੰ ਉਹ?
ਉਹ ਚੱਕੀ ਤੇ ਮਿਲਿਆ ਸੀ। ਮੈਂ ਉਹਨੂੰ ਨਾ ਨੇਹਾ ਦੇ ਰਿਸ਼ਤੇ ਬਾਰੇ ਕਿਹਾ ਵੀ ਕੋਈ ਵਧੀਆ ਜਿਹਾ ਮੁੰਡਾ ਲੱਭ ਤੇ ਨੇਹਾ ਦਾ ਰਿਸ਼ਤਾ ਕਰਾ।
ਨੇਹਾ ਦਾ ਰਿਸ਼ਤਾ? ਪਰ ਐਡੀ ਕੀ ਕਾਹਲੀ ਆ? ਮੈਂ ਤਾਂ ਕਹਿੰਦੀ ਹਜੇ ਆਪਾਂ ਉਹਨੂੰ ਪੜ੍ਹ ਲੈਣ ਦਿੰਦੇ ਆ, ਫਿਰ ਕਰ ਦਾਂਗੇ ਵਿਆਹ।
ਕਾਹਲੀ ਹੈ ਨਹੀਂ ਹਜੇ ਹੈ।
ਲੈ ਫਿਰ ਉਹੀ ਗੱਲਾਂ ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਹਜੇ ਐਡੀ ਕੀ ਕਾਹਲੀ ਹੈ, ਜਵਾਕੜੀ ਹੈ ਉਹ, ਉਹਨੂੰ ਪੜ੍ਹ ਲੈਣ ਦਿਓ ਨਾ।
ਉਹ ਪੜ੍ਹ ਲੂ, ਵਿਆਹ ਤੋਂ ਬਾਅਦ ਪੜ੍ਹ ਲੂ, ਆਪਾਂ ਬੰਦੇ ਇਹੋ ਜਿਹੇ ਲੱਭ ਲਾਂਗੇ, ਆਪੇ ਅਗਲਾ ਪੜ੍ਹਾਈ ਜਾਊ ਜੇ ਪੜਾਉਣਾ ਹੋਇਆ।
ਹਾਂ, ਆਹ ਗੱਲ ਤੁਹਾਡੀ ਚੰਗੀ ਆ ਹਨਾ। ਹੁਣ ਆਪਾਂ ਉਹਨੂੰ ਉਹਦੀ ਪੜ੍ਹਾਈ ਛਡਾ ਕੇ ਉਹਨੂੰ ਵਿਆਹ ਦਿੰਨੇ ਆ ਵੀ ਅਗਲੇ ਪੜ੍ਹਾ ਦੇਣਗੇ, ਫਿਰ ਅਗਲੇ ਉਹਨੂੰ ਕੱਲ ਨੂੰ ਤਾਨਾ ਮਾਰਨਗੇ ਵੀ ਭਾਈ ਤੇਰੇ ਪੇਕਿਆਂ ਨੇ ਕਾਹਤੋਂ ਨਹੀਂ ਪੜ੍ਹਾਇਆ। ਇਹੀ ਗਲਤੀ ਕਰਦੇ ਆ ਆਪਾਂ ਲੋਕ ਅਸਲ 'ਚ।
ਨਾ ਹੁਣ ਤੂੰ ਐਂ ਚਾਹੁੰਦੀ ਆ ਵੀ ਉਹਨੂੰ ਸਾਰੀ ਉਮਰ ਘਰੇ ਬਿਠਾ ਕੇ ਰੱਖਾਂ?
ਓਹੋ, ਸਾਰੀ ਉਮਰ ਘਰੇ ਬਿਠਾਉਣ ਨੂੰ ਕੌਣ ਕਹਿੰਦਾ ਆ? ਮੈਂ ਤੁਹਾਨੂੰ ਐ ਕਹਿੰਦੀ ਕਿ 2 ਕੁ ਸਾਲ ਹੋਰ ਖੜ ਜਾਓ, ਉਹਦੀ ਪੜ੍ਹਾਈ ਤਾਂ ਪੂਰੀ ਹੋ ਜਾਣ ਦਿਓ, ਫਿਰ ਆਪਾਂ ਕੋਈ ਚੰਗਾ ਰਿਸ਼ਤਾ ਦੇਖ ਕੇ ਫਿਰ ਵਿਆਹ ਕਰ ਦਾਂਗੇ। ਕੀ ਪਤਾ ਉਹਦੇ ਨੂੰ ਹੋਰ ਕੋਈ ਚੰਗਾ ਰਿਸ਼ਤਾ ਮਿਲ ਜੇ।
ਉਹ ਪੜ੍ਹ ਕੇ ਉਹਨੇ ਕਿਹੜਾ ਡੀਸੀ ਲੱਗ ਜਾਣਾ ਹੈ?
ਗੱਲਾਂ ਫਿਰ ਤੁਹਾਡੀਆਂ ਹੋਈ, ਡੀਸੀ ਲੱਗ ਜਾਣਾ। ਡੀਸੀ ਲੱਗੇ ਭਾਵੇਂ ਨਾ ਲੱਗੇ, ਪਰ ਮੈਂ ਉਹਦੀ ਜ਼ਿੰਦਗੀ ਨਹੀਂ ਏਦਾਂ ਬਰਬਾਦ ਹੋਣ ਦਿੰਦੀ। ਪੜ੍ਹੀ ਲਿਖੀ ਕੁੜੀ ਨੂੰ ਬਹੁਤ ਸੋਹਣੇ ਸੋਹਣੇ ਰਿਸ਼ਤੇ ਆਉਂਦੇ ਨੇ, ਤੁਸੀਂ ਤਾਂ ਆਪਣੇ ਮਾਰੀ ਜਾਂਦੇ ਹੋ। ਕੱਲ ਨੂੰ ਤੁਹਾਨੂੰ ਬੰਦਾ ਚੱਕੀ ਤੇ ਮਿਲ ਗਿਆ, ਅੱਜ ਤੁਸੀਂ ਤਿਆਰ ਤਿਆਰ ਹੋ ਗਏ ਉਹਦਾ ਰਿਸ਼ਤਾ ਕਰਨ ਨੂੰ, ਕੱਲ ਨੂੰ ਕਿਤੇ ਹੋਰ ਮਿਲ ਜੂ, ਉਹਦਾ ਰਿਸ਼ਤਾ ਲੈ ਆਉਂਗੇ ਘਰੇ।
ਜੇ ਬੰਦਾ ਤੇਰੇ ਮਗਰ ਲੱਗ ਜੇ ਨਾ ਤਾਂ 20 ਸਾਲ ਵਿਆਹ ਨਾ ਕਰੇ।
ਗੱਲ 20 ਸਾਲ ਦੀ ਨਹੀਂ ਹੁੰਦੀ। ਫਿਰ ਵੀ ਮੈਂ ਦੇਖੋ ਮੇਰੀ ਗੱਲ ਸੁਣੋ, ਜੇ ਆਪਾਂ ਰਿਸ਼ਤਾ ਹੀ ਕਰਨਾ ਹੈ ਤਾਂ ਕੋਈ ਗੱਲ ਨਹੀਂ, ਗੱਲ ਕਰ ਲੈਂਦੇ ਆ। 6 ਮਹੀਨੇ 7 ਮਹੀਨੇ ਅਗਲੇ ਨਾਲ ਰਿਸ਼ਤਾ ਕਰਕੇ ਰੱਖਾਂਗੇ, ਫਿਰ ਉਹਨਾਂ ਨਾਲ ਵਰਤਾਂਗੇ, ਮਿਲਾ ਵਰਤਾਂਗੇ ਨਾ, ਫਿਰ ਪਤਾ ਲੱਗੂਗਾ ਵੀ ਬੰਦੇ ਕਿਹੋ ਜਿਹੇ ਨੇ। ਜੇ ਚੰਗੇ ਹੋਏ ਤਾਂ ਵਿਆਹ ਕਰ ਦਾਂਗੇ, ਜੇ ਨਹੀਂ ਚੰਗੇ ਹੋਏ ਤਾਂ ਜਵਾਬ ਦੇ ਦਾਂਗੇ, ਕਿਉਂਕਿ 6 ਮਹੀਨੇ ਮਗਰੋਂ ਜਵਾਬ ਦਿੱਤਾ ਚੰਗਾ ਆ ਸਾਰੀ ਉਮਰ ਨਾਲੋਂ।
ਜੇ ਇਹਨੇ ਤੇਰੇ ਸਿਰ 'ਚ ਖੇਪ ਪਾਤੀ ਨਾ, ਉਦੋਂ ਪਤਾ ਲੱਗੂ। ਡੇਲੀ ਕਿਹੋ ਜਿਹੀਆਂ ਖਬਰਾਂ ਸੁਣਦਾ ਮੈਂ।
ਤੁਸੀਂ ਆਪਦਾ ਦਿਮਾਗ ਸਹੀ ਰੱਖੋ, ਕੋਈ ਚੰਗੀ ਖਬਰ ਵੀ ਦੇਖ ਲਿਆ ਕਰੋ। ਜਦੋਂ ਤੁਸੀਂ ਖਬਰਾਂ ਹੀ ਇਹੋ ਜਿਹੀਆਂ ਦੇਖਣੀਆਂ ਨੇ ਤਾਂ ਦਿਮਾਗ 'ਚ ਵੀ ਨੈਗੇਟਿਵਿਟੀ ਰਹਿਣੀ ਹੈ ਤੁਹਾਡੇ। ਉਹੀ ਗੱਲਾਂ ਤੁਹਾਡੀਆਂ ਤਾਂ ਬਸ। ਮੇਰੀ ਗੱਲ ਸੁਣ ਲਓ, ਮੈਨੂੰ ਨੇਹਾ ਤੇ ਪੂਰਾ ਭਰੋਸਾ ਆ, ਤੁਹਾਨੂੰ ਆਪਦੀ ਭੈਣ ਤੇ ਭਰੋਸਾ ਨਹੀਂ?
ਉਹ ਭਰੋਸੇ ਹੀ ਵਿਸ਼ਵਾਸ ਤੋੜਦਾਗਾ।
ਵਿਸ਼ਵਾਸ ਕਦੇ ਵੀ ਏਦਾਂ ਟੁੱਟਦਾ ਨਹੀਂ, ਕਿਉਂਕਿ ਵਿਸ਼ਵਾਸ ਬਹੁਤ ਪੱਕਾ ਹੁੰਦਾ ਆ, ਤੇ ਜਿਹੋ ਜਿਹਾ ਤੁਸੀਂ ਸੋਚੋਗੇ ਨਾ, ਉਹੋ ਜਿਹਾ ਹੀ ਮਹਿਸੂਸ ਕਰੋਗੇ।
ਉਹ ਇੰਨਾ ਭਰੋਸਾ ਵੀ ਮਾੜਾ ਹੁੰਦਾ ਹੈ। ਜਿੱਦੇ ਉਹਨੇ ਚੰਨ ਚਾੜਤਾ ਨਾ, ਉਹਦੇ ਪਤਾ ਲੱਗੂ ਤੈਨੂੰ।
ਗੱਲ ਤਾਂ ਤੁਹਾਡੀ ਵੀ ਸਹੀ ਆ, ਪਰ ਅਸਲ ਦੇ ਵਿੱਚ ਮੈਂ ਤੁਹਾਨੂੰ ਕੀ ਦੱਸਾਂ ਕਿ ਨੇਹਾ ਕਿਸੇ ਹੋਰ ਨੂੰ ਪਸੰਦ ਕਰਦੀ ਆ ਤੇ ਉਹਨੇ ਇਸ ਰਿਸ਼ਤੇ ਨੂੰ ਕਦੇ ਵੀ ਹਾਂ ਨਹੀਂ ਕਰਨੀ। ਇਸ ਰਿਸ਼ਤੇ ਨੂੰ ਤਾਂ ਕੀ, ਕਿਸੇ ਵੀ ਰਿਸ਼ਤੇ ਨੂੰ ਉਹਨੇ ਹਾਂ ਨਹੀਂ ਕਰਨੀ। ਪਰ ਮੈਂ ਤੁਹਾਨੂੰ ਸਮਝਾਵਾਂ ਕਿਵੇਂ? ਪਰ ਕੋਈ ਗੱਲ ਨਹੀਂ, ਟਾਈਮ ਆਉਣ ਤੇ ਤੁਹਾਨੂੰ ਸਭ ਕੁਝ ਪਤਾ ਲੱਗ ਜਾਊਗਾ। ਦੇਖੀ ਜਾਊਗੀ ਕੀ ਬਣਦੀ ਆ।
ਨੇਹਾ, ਕੱਲ ਯਾਰ ਮੈਂ ਤੈਨੂੰ ਫੋਨ ਕੀਤਾ ਸੀ, ਤੁਹਾਡੇ ਘਰੇ ਪਤਾ ਨਹੀਂ ਕਿਹਨੇ ਫੋਨ ਚੱਕ ਲਿਆ, ਮੈਂ ਤਾਂ ਉਹਦੀ ਫੋਨ ਕੱਟਤਾ।
ਉਹ ਤਾਂ ਭਾਬੀ ਨੇ ਫੋਨ ਚੱਕ ਲਿਆ ਸੀ, ਨਾਲੇ ਭਾਬੀ ਨੂੰ ਨਾ ਆਪਣੇ ਬਾਰੇ ਪਤਾ ਲੱਗ ਗਿਆ।
ਸੱਚੀ ਯਾਰ? ਉਹ ਕੱਲੀ ਭਾਬੀ ਨੂੰ ਪਤਾ ਲੱਗਿਆ ਕਿ ਤੇਰੇ ਭਰਾ ਨੂੰ ਪਤਾ ਲੱਗਿਆ?
ਨਹੀਂ ਨਹੀਂ, ਪਤਾ ਤਾਂ ਕੱਲਾ ਭਾਬੀ ਨੂੰ ਹੀ ਲੱਗਿਆਗਾ, ਪਰ ਉਹ ਵੀ ਤਾਂ ਪਤਾ ਲੱਗ ਗਿਆ ਜੋ ਤੁਸੀਂ ਫੋਨ ਕੀਤਾ।
ਉਹ ਚੱਲ ਕੋਈ ਨਾ, ਮੈਂ ਕਿਹੜਾ ਚੋਰ ਆ ਯਾਰ, ਤੈਨੂੰ ਪਿਆਰ ਕੀਤਾ।
ਮੈਂ ਭਾਬੀ ਨੂੰ ਨਾ ਤੁਹਾਡੇ ਬਾਰੇ ਸਾਰਾ ਕੁਝ ਦੱਸਤਾ ਤੇ ਭਾਬੀ ਹਮੇਸ਼ਾ ਹੀ ਮੇਰੇ ਨਾਲ ਆ।
ਓਏ ਬਸ ਠੀਕ ਹੈ ਫਿਰ, ਚੱਕਰੀ ਕੋਈ ਨਹੀਂ, ਤੇਰੇ ਬਾਈ ਨੂੰ ਤੇਰੀ ਭਾਬੀ ਆਪੇ ਮਨਾ ਲੂ।
ਹਾਂ, ਭਾਬੀ ਕਹਿੰਦੀ ਸੀ ਮੈਂ ਆਪੇ ਮਨਾ ਲੂੰ। ਉਹ ਵੀ ਨਾ ਮੇਰੇ ਬਾਈ ਨੇ ਮੇਰੀ ਕੋਈ ਵੀ ਖੁਆਇਸ਼ ਅਧੂਰੀ ਨਹੀਂ ਰਹਿਣ ਦਿੱਤੀ।
ਓਏ ਉਹ ਗੱਲ ਅਲੱਗ ਆ ਨੇਹਾ, ਇਹ ਤੇਰੀ ਖੁਆਇਸ਼ ਨਹੀਂ, ਤੇਰੀ ਜ਼ਿੰਦਗੀ ਦਾ ਸਵਾਲ ਹੈ।
ਮੇਰਾ ਵੀਰਾ ਨਾ ਮੈਨੂੰ ਨਾ ਨਹੀਂ ਕਰਦਾ, ਕਿਉਂਕਿ ਮੈਂ ਉਹਨਾਂ ਦੀ ਕੱਲੀ ਕੱਲੀ ਤਾਂ ਭੈਣ ਆ।
ਓਏ ਇਹ ਤਾਂ ਹੈ, ਦੇਖ ਤੇਰਾ ਭਰਾ ਵੀ ਉਹੀ ਹੈ ਤੇ ਤੇਰਾ ਪਿਓ ਵੀ ਉਹੀ ਹੈ, ਜਿਵੇਂ ਤੇਰਾ ਭਰਾ ਤੈਨੂੰ ਕਹੂਗਾ ਨਾ ਉਵੇਂ ਕਰਨਾ ਪਊਗਾ ਨੇਹਾ ਤੈਨੂੰ।
ਉਹ ਤਾਂ ਠੀਕ ਆ, ਪਰ ਮੈਂ ਨਾ ਨਹੀਂ ਨਾ ਸੁਣ ਸਕਦੀ, ਕਿਉਂਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਉਹ ਮੈਨੂੰ ਪਤਾ ਹੈ, ਮੈਂ ਕਿਹੜਾ ਤੈਨੂੰ ਛੱਡ ਕੇ ਚੱਲਿਆ। ਕੋਈ ਨਹੀਂ, ਆ ਪੇਪਰ ਜੇ ਖਤਮ ਹੋ ਜਾਂਦੇ ਕਰ ਲਾਂਗੇ ਆਪਾਂ ਗੱਲ ਘਰੇ, ਕਰਾ ਲਾਂਗੇ ਵਿਆਹ।
ਤੇ ਜੇ ਨਾ ਮੰਨੇ ਨਾ, ਮੈਂ ਤਾਂ ਸੱਚੀ ਕੁਛ ਖਾ ਕੇ ਮਰ ਜੂੰਗੀ।
ਓ ਯਾਰ ਇਹੋ ਜਿਹਾ ਕੁਝ ਥੋੜੀ ਬੋਲੀਦਾ ਹੁੰਦਾ, ਪਿਆਰ ਤੇ ਭਰੋਸਾ ਰੱਖੀਦਾ ਹੁੰਦਾ। ਜੇ ਪਿਆਰ ਕੀਤਾ ਨਾ ਆਪਣਾ ਪੂਰਾ ਵੀ ਹੋ ਜਾਊਗਾ, ਐਵੇਂ ਨਾ ਘਬਰਾਇਆ ਕਰ।
ਪਰ ਪਤਾ ਨਹੀਂ ਕਿਉਂ ਮੈਨੂੰ ਨਾ ਡਰ ਜਾ ਲੱਗਦਾ, ਕਿਉਂਕਿ ਮੇਰੇ ਭਰਾ ਦਾ ਸੁਭਾਅ ਨਾ ਬਹੁਤ ਗਰਮ ਆ।
ਓ ਯਾਰ ਉਹ ਤਾਂ ਗੱਲ ਤੇਰੀ ਠੀਕ ਆ, ਪਰ ਉਹ ਇੱਕ ਗੱਲ ਵੀ ਆ, ਜਿਵੇਂ ਤੇਰਾ ਭਰਾ ਕਹੂਗਾ ਉਵੇਂ ਹੀ ਕਰਨਾ ਪਊਗਾ ਤੈਨੂੰ ਵੀ। ਹੁਣ ਉਹਨਾਂ ਦੇ ਖਿਲਾਫ ਥੋੜੀ ਜਾਏਂਗੀ ਤੂੰ।
ਤੂੰ ਮੈਨੂੰ ਕਿਤੇ ਛੱਡਦਾ ਤਾਂ ਨਹੀਂ?
ਛੱਡਣਾ ਹੁੰਦਾ ਨਾ ਅੱਜ ਨੂੰ ਜੂਈ ਕਰਕੇ ਛੱਡ ਦਿੰਦਾ, ਤੈਨੂੰ ਪਿਆਰ ਕੀਤਾ ਯਾਰ ਮੈਂ। ਐਵੇਂ ਨਾ ਟੈਨਸ਼ਨ ਲਿਆ ਕਰ, ਚੱਲੀਏ ਆਪਾਂ ਹੁਣ।
ਹੂੰ,
ਚਲ ਆ ਜਾ, ਆ ਪੇਪਰ ਜੇ ਖਤਮ ਹੋ ਜਾਂਦੇ ਫਿਰ ਕਰਦੇ ਆਂ ਘਰੇ ਗੱਲ।
ਠੀਕ ਆ।
ਆ ਚੱਲੀਏ।
ਨੇਹਾ।
ਹਾਂ ਭਾਬੀ।
ਤੂੰ ਫ੍ਰੀ ਸੀ?
ਹਾਂ ਹਾਂ, ਬੋਲੋ।
ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਬਹਿ ਜਾ ਭਾਬੀ, ਕੀ ਗੱਲ ਕਰਨੀ ਆ?
ਨੇਹਾ, ਤੇਰਾ ਵੀਰਾ ਤੇਰੇ ਵਾਸਤੇ ਰਿਸ਼ਤਾ ਦੇਖ ਰਿਹਾ ਹੈ।
ਰਿਸ਼ਤਾ? ਪਰ ਭਾਬੀ, ਤੁਹਾਨੂੰ ਦੱਸਿਆ ਤਾਂ ਸੀ ਮੈਂ ਕਿਤੇ ਹੋਰ ਵਿਆਹ ਨਹੀਂ ਕਰਾਉਣਾ।
ਤੂੰ ਮੈਨੂੰ ਦੱਸਿਆ ਸੀ, ਜਿਹੜੇ ਬਾਹਰਲੇ ਖੇਤ ਵਾਲੇ ਨੇ ਨਾ ਸੁਰਜੀਤ ਕੇ, ਉਹਨਾਂ ਨੂੰ ਤੇਰੇ ਵੀਰੇ ਨੇ ਰਿਸ਼ਤੇ ਵਾਸਤੇ ਕਿਹਾ ਹੋਇਆ ਸੀ ਤੇ ਉਹਨਾਂ ਨੇ ਹੁਣ ਕੋਈ ਦੱਸ ਪਾਈ ਆ ਰਿਸ਼ਤੇ ਨੂੰ।
ਭਾਬੀ, ਮੈਂ ਨਹੀਂ ਕਿਸੇ ਹੋਰ ਨਾਲ ਵਿਆਹ ਕਰਾਉਣਾ।
ਇਹੀ ਗੱਲ ਤਾਂ ਮੈਂ ਤੇਰੇ ਵੀਰੇ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਹਜੇ ਉਹ ਜਵਾਕੜੀ ਹੈ, ਪੜ੍ਹਦੀ ਹੈ, ਫਿਰ ਕੀ ਹੋ ਜੂ, 2 ਸਾਲ ਦੀ ਉਹਦੀ ਪੜ੍ਹਾਈ ਰਹਿ ਗਈ, ਉਹ ਪੂਰੀ ਹੋ ਜਾਣ ਦੋ, ਫਿਰ ਆਪਾਂ ਕੋਈ ਵਧੀਆ ਰਿਸ਼ਤਾ ਦੇਖ ਕੇ ਉਹਦਾ ਵਿਆਹ ਕਰ ਦਾਂਗੇ।
ਭਾਬੀ, ਗੱਲ ਵਧੀਆ ਰਿਸ਼ਤੇ ਦੀ ਨਹੀਂ, ਗੱਲ ਇਹ ਹੈ ਕਿ ਮੈਂ ਅਨਮੋਲ ਨਾਲ ਹੀ ਵਿਆਹ ਕਰਾਉਣਾ।
ਕਮਲੀਏ, ਮੇਰੇ ਕਹਿਣ ਦਾ ਇਹੀ ਭਾਵ ਸੀਗਾ ਕਿ 2 ਸਾਲਾਂ ਨੂੰ ਕੋਈ ਨਾ ਕੋਈ ਗੱਲ ਕਰੇ ਹੋ ਜੂਗੀ, ਫਿਰ ਆਪਾਂ ਉਹਨੂੰ ਹੀ ਦੇਖ ਕੇ ਤੇਰਾ ਵਿਆਹ ਕਰ ਦਾਂਗੇ। ਪਰ ਤੇਰਾ ਵੀਰਾ ਤਾਂ ਮੇਰੀ ਇੱਕ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਮੈਂ ਉਹਨੂੰ ਜਿੰਨੀਆਂ ਗੱਲਾਂ ਕਹੀਆਂ, ਉਹਨੇ ਮੈਨੂੰ ਹਰ ਗੱਲ ਦਾ ਨਾ ਮੋੜ ਤੋੜ ਕੇ ਜਵਾਬ ਪੁੱਠਾ ਹੀ ਦਿੱਤਾ।
ਭਾਬੀ, ਪਰ ਤੁਸੀਂ ਤਾਂ ਮੈਨੂੰ ਕਿਹਾ ਸੀ ਮੈਂ ਵੀਰੇ ਨੂੰ ਮਨਾ ਦੂੰ, ਐਵੇਂ ਫੋਕਾ ਜਿਹਾ ਦਿਲਾਸਾ ਦੇ ਕੇ ਰੱਖਤਾ।
ਪਰ ਮੈਂ ਤੈਨੂੰ ਇਹ ਵੀ ਤਾਂ ਗੱਲ ਕਹੀ ਸੀ ਨਾ ਕਿ ਤੇਰੇ ਵੀਰੇ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਤੇ ਫਿਰ ਉਹ ਆਪਣੀ ਗੱਲ ਕਿੱਡੀ ਛੇਤੀ ਮੰਨ ਲੂਗਾ, ਦੱਸੀ ਮੈਨੂੰ।
ਭਾਬੀ, ਤੁਸੀਂ ਮਨਾਓ ਚਾਹੇ ਨਾ ਮਨਾਓ, ਮੈਨੂੰ ਨਹੀਂ ਪਤਾ, ਮੈਂ ਤਾਂ ਅਨਮੋਲ ਨਾਲ ਹੀ ਵਿਆਹ ਕਰਾਉਂਗੀ।
ਮੈਂ ਵੀ ਹੁਣ ਕੀ ਕਰਾਂ? ਕੋਈ ਨਹੀਂ, ਤੇਰਾ ਵਿਆਹ ਅਨਮੋਲ ਨਾਲ ਹੀ ਕਰਾਂਗੇ, ਪਰ ਤੂੰ ਸਮਝਣ ਦੀ ਕੋਸ਼ਿਸ਼ ਵੀ ਕਰ। ਤੇਰੇ ਵੀਰੇ ਦਾ ਸੁਭਾਅ ਬਹੁਤ ਜ਼ਿਆਦਾ ਕੱਬਾ ਆ, ਉਹ ਇੰਨੀ ਸੌਖੀ ਨਹੀਂ ਮੰਨਣ ਵਾਲਾ।
ਭਾਬੀ, ਇਸੇ ਗੱਲ ਦਾ ਡਰ ਮੈਨੂੰ ਸੀ ਪਹਿਲਾਂ ਹੀ ਕਿ ਵੀਰਾ ਜਿਹੜੀ ਗੱਲ ਤੇ ਅੜ ਜੇ ਨਾ, ਫਿਰ ਉਹ ਗੱਲ ਨੂੰ ਪੂਰੀ ਕਰਕੇ ਹੀ ਰਹਿੰਦਾ, ਤੇ ਜੇ ਮੇਰਾ ਕਿਸੇ ਹੋਰ ਥਾਂ ਤੇ ਵਿਆਹ ਹੋ ਗਿਆ ਭਾਬੀ, ਮੈਂ ਤਾਂ ਕੁਛ ਖਾ ਕੇ ਮਰ ਜੂ ਫਿਰ।
ਪਾਗਲੇ, ਸ਼ੁਭ ਸ਼ੁਭ ਬੋਲ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਐ? ਐਡਾ ਵੀ ਕੀ ਤੇਰਾ ਪਿਆਰ ਹੋ ਗਿਆ, ਤੂੰ ਮਰਨ ਦੀਆਂ ਗੱਲਾਂ ਕਰਨ ਲੱਗ ਗਈ ਐ? ਤੈਂ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਪਿੱਛੇ ਤੇਰੀ ਭਾਬੀ ਤੇ ਤੇਰਾ ਭਰਾ ਵੀ ਆ, ਤੂੰ ਇੱਕ ਮੁੰਡੇ ਪਿੱਛੇ ਮਰਨ ਦੀ ਗੱਲਾਂ ਕਰਨ ਲੱਗ ਗਈ।
ਭਾਬੀ,
ਮੰਨਿਆ ਕਿ ਪਿਆਰ ਜਿਹੜਾ ਅੰਨਾ ਹੁੰਦਾ ਆ, ਜਿਹੜਾ ਬੰਦਾ ਪਿਆਰ 'ਚ ਪੈ ਜਾਵੇ ਨਾ, ਨਾ ਤਾਂ ਉਹ ਜਿਉਣ ਜੋਗਾ ਹੁੰਦਾ ਤਾਂ ਨਾ ਮਰਨ ਜੋਗਾ। ਪਰ ਮੇਰੀ ਗੱਲ ਦਾ ਯਕੀਨ ਕਰ, ਕੋਈ ਗੱਲ ਨਹੀਂ, ਆਪਾਂ ਕੋਈ ਨਾ ਕੋਈ ਹੱਲ ਜ਼ਰੂਰ ਕੱਢਾਂਗੇ। ਤੇਰਾ ਭਰਾ ਵੈਸੇ ਐਡਾ ਵੀ ਮਾੜਾ ਨਹੀਂ ਦਿਲ ਦਾ, ਹਾਂ ਮੰਨਿਆ ਕਿ ਉਹਦਾ ਸੁਭਾਅ ਕੱਬਾ ਆ, ਪਰ ਉਹ ਦਿਲ ਦਾ ਬਹੁਤ ਨਰਮ ਆ।
ਭਾਬੀ, ਵੀਰੇ ਨੇ ਤਾਂ ਨਾ ਮੇਰੀ ਹਰ ਇੱਕ ਖੁਆਇਸ਼ ਪੂਰੀ ਕੀਤੀ ਆ, ਪਰ ਵੀਰੇ ਨੇ ਤਾਂ ਮੈਨੂੰ ਇਹ ਵੀ ਨਹੀਂ ਪੁੱਛਿਆ ਵੀ ਤੂੰ ਵਿਆਹ ਕਰਾਉਣਾ ਵੀ ਆ ਕਿ ਨਹੀਂ। ਵੀਰਾ ਤਾਂ ਆਪ ਹੀ ਰਿਸ਼ਤੇ ਦੀ ਗੱਲ ਕਰੀ ਜਾਂਦਾ।
ਓਹੋ ਪਾਗਲੇ, ਰਿਸ਼ਤੇ ਦੀ ਗੱਲ ਕੀਤੀ ਆ, ਹਜੇ ਰਿਸ਼ਤਾ ਪੱਕਾ ਕਰਕੇ ਤੇਰਾ ਵਿਆਹ ਤਾਂ ਨਹੀਂ ਧਰਤਾ। ਜਦੋਂ ਨੂੰ ਵੀਰਾ ਤੇਰਾ ਰਿਸ਼ਤਾ ਪੱਕਾ ਕਰੂਗਾ, ਤੈਨੂੰ ਹਾਂ ਕਰਵਾ ਕੇ ਫੇਰ ਕਰੂਗਾ। ਤੇਰੀ ਜ਼ਿੰਦਗੀ ਦਾ ਫੈਸਲਾ ਆ, ਅਸੀਂ ਤੇਰੇ ਤੋਂ ਬਿਨਾਂ ਪੁੱਛੇ ਕਿਵੇਂ ਕਰ ਸਕਦੇ ਆ?
ਭਾਬੀ, ਤੁਹਾਨੂੰ ਤਾਂ ਪਤਾ ਹੀ ਆ, ਮੈਨੂੰ ਨਾ ਵੀਰੇ ਤੋਂ ਡਰ ਲੱਗਦਾ। ਮੈਂ ਤਾਂ ਵੀਰੇ ਸਾਹਮਣੇ ਅਨਮੋਲ ਦੀ ਗੱਲ ਹੀ ਨਹੀਂ ਕਰ ਸਕਦੀ, ਪਰ ਮੈਨੂੰ ਤਾਂ ਐਂ ਸੀ ਤੁਸੀਂ ਗੱਲ ਕਰੋਗੇ, ਵੀਰਾ ਮੰਨ ਜੂ।
ਫਿਰ ਕੀ ਹੋ ਗਿਆ, ਤੇਰੀ ਭਾਬੀ ਹੈਗੀ ਹੈ ਨਾ, ਮੈਂ ਆਪੇ ਗੱਲ ਕਰ।
ਤੁਸੀਂ ਪਹਿਲਾਂ ਵੀ ਐਂ ਕਿਹਾ ਸੀਗਾ, ਆ ਦੇਖ ਲਓ ਕੀ ਖਬਰ ਸੁਣਾਤੀ ਆ ਕੇ ਕਿ ਵੀਰੇ ਨਾਲ ਤਾਂ ਗੱਲ ਹੀ ਨਹੀਂ ਕੀਤੀ।
ਖਬਰ ਕੀ ਸੁਣਾਵਾਂ, ਖਬਰਾਂ ਤਾਂ ਤੇਰਾ ਭਰਾ ਮੈਨੂੰ ਸੁਣਾਈ ਜਾਂਦਾ ਆ। ਕਹਿੰਦਾ ਕਿਤੇ ਕੁੜੀ ਨਾਲ ਕਿਸੇ ਨਾਲ ਰੇਪ ਹੋ ਗਿਆ ਤੇ ਕਿਸੇ ਕੁੜੀ ਨੂੰ ਕੋਈ ਚੱਕ ਕੇ ਲੈ ਗਿਆ। ਮੈਂ ਦੱਸ ਹੁਣ ਉਹਨੂੰ ਕੀ ਕਹਾਂ? ਕੋਈ ਕੁੜੀ ਆਪਣੇ ਮਾਪੇ ਨੂੰ ਧੋਖਾ ਦੇਗੀ, ਕੋਈ ਕੋਰਟ ਮੈਰਿਜ ਕਰਾ ਗਈ। ਉਹ ਤਾਂ ਮੈਨੂੰ ਇਹੋ ਜਿਹੀਆਂ ਗੱਲਾਂ ਕਹਿਣ ਲੱਗ ਗਿਆ। ਕਹਿੰਦਾ ਵੀ ਜਦੋਂ ਕੱਲ ਨੂੰ ਇਹਨੇ ਤੇਰੇ ਸਿਰ 'ਚ ਖੇਹ ਪਾਤੀ ਨਾ, ਤੈਨੂੰ ਫਿਰ ਪਤਾ ਲੱਗੂਗਾ।
ਭਾਬੀ, ਜੇ ਮੈਂ ਇਹੋ ਜਿਹਾ ਕੁਛ ਹੀ ਕਰਨਾ ਹੁੰਦਾ ਤਾਂ ਮੈਂ ਤੁਹਾਨੂੰ ਥੋੜੀ ਦੱਸਣਾ ਸੀਗਾ।
ਨੇਹਾ, ਮੈਂ ਤੇਰੀ ਗੱਲ ਨੂੰ ਸਮਝਦੀ ਆ, ਪਰ ਉਹਨਾਂ ਨੂੰ ਕੌਣ ਸਮਝਾਵੇ? ਆਖਰ ਨੂੰ ਭਰਾ ਆਇਆ ਨਾ, ਉਹਨੂੰ ਆਪਦੀ ਇੱਜ਼ਤ ਬਹੁਤ ਪਿਆਰੀ ਆ। ਬਹੁਤ ਡਰ ਲੱਗਦਾ ਉਹਨੂੰ ਇਸ ਜ਼ਮਾਨੇ ਨੂੰ ਦੇਖ ਕੇ।
ਭਾਬੀ, ਮੈਂ ਇੱਜ਼ਤ ਨਹੀਂ ਖਰਾਬ ਕਰਦੀ ਹੈਗੀ, ਨਾ ਹੀ ਮੈਂ ਕੋਰਟ ਮੈਰਿਜ ਵਗੈਰਾ ਕਰਾਵਾਂ, ਕਿਉਂਕਿ ਜੇ ਮੈਂ ਘਰੋਂ ਭੱਜ ਕੇ ਵਿਆਹ ਕਰਾਉਣਾ ਹੁੰਦਾ ਨਾ, ਤਾਂ ਮੈਂ ਤੁਹਾਨੂੰ ਦੱਸਦੀ ਨਾ, ਕਦੋਂ ਦਾ ਵਿਆਹ ਕਰਾ ਲੈਂਦੀ।
ਓਹੋ। ਨੇਹਾ, ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ ਕਿ ਤੂੰ ਸਾਡੀ ਕਦੇ ਵੀ ਮਿੱਟੀ ਪਲੀਤ ਨਹੀਂ ਹੋਣ ਦੇਵੇਂਗੀ। ਪਰ ਕੋਈ ਗੱਲ ਨਹੀਂ, ਮੇਰੇ ਤੇ ਵਿਸ਼ਵਾਸ ਰੱਖ, ਮੈਂ ਤੇਰੇ ਵੀਰੇ ਨਾਲ ਜ਼ਰੂਰ ਗੱਲ ਕਰਾਂਗੀ। ਥੋੜਾ ਜਿਹਾ ਮੈਨੂੰ ਸਮਾਂ ਦੇ। ਤੈਨੂੰ ਪਤਾ ਹਜੇ ਉਹ ਗੁੱਸੇ 'ਚ ਨੇ, ਜੇ ਮੈਂ ਕੋਈ ਵੀ ਗੱਲ ਕੀਤੀ ਤਾਂ ਉਹ ਮੈਨੂੰ ਬੋਲਣਗੇ, ਕਿਉਂਕਿ ਉਹ ਅਸਲ ਦੇ ਵਿੱਚ ਟਾਈਮ ਦੇਖਦੇ ਫਿਰਦੇ ਸੀ ਤੇਰੇ ਆਉਣ ਦਾ। ਕਹਿੰਦੇ ਅੱਜ ਇੰਨਾ ਟਾਈਮ ਹੋ ਗਿਆ ਵੀ ਉਹ ਆਈ ਨਹੀਂ। ਫਿਰ ਮੈਂ ਉਹਨਾਂ ਨੂੰ ਇਹ ਕਹਿ ਕੇ ਗੱਲ ਟਾਲਤੀ ਕਿ ਤੁਸੀਂ ਕਿਹੜਾ ਘਰੇ ਹੁੰਨੇ ਹੋ, ਤੁਹਾਨੂੰ ਕੀ ਪਤਾ ਉਹ ਕਿੰਨੇ ਵਜੇ ਆਉਂਦੀ ਹੈ। ਤੂੰ ਵੀ ਥੋੜਾ ਟਾਈਮ ਨਾਲ ਆਉਣਾ ਸ਼ੁਰੂ ਕਰ ਦੇ। ਤੈਨੂੰ ਪਤਾ ਨਹੀਂ ਉਹਨਾਂ ਦੇ ਗੁੱਸੇ ਦਾ, ਕਿਤੇ ਮੇਰੇ ਵੀ ਗਾਲਾਂ ਪੈ ਜਾਣ।
ਭਾਬੀ, ਮੈਂ ਤਾਂ ਅੱਜ ਕਾਲਜ ਹੀ ਨਹੀਂ ਜਾਂਦੀ।
ਉਹ ਨਹੀਂ ਪਾਗਲੇ, ਕਿੱਦਾਂ ਦੀ ਗੱਲਾਂ ਕਰੀ ਜਾਨੀ ਆ? ਕਿੰਨੇ ਦਿਨ ਘਰੇ ਬੈਠ ਜਾਏਂਗੀ, ਦੱਸੀ ਮੈਨੂੰ, ਜੇ ਐਂ ਕੁਛ ਹੁੰਦਾ ਰਿਹਾ?
ਹੁਣ ਕਿਹੜਾ ਮੈਂ ਉੱਥੇ ਜਾ ਕੇ ਲੈਕਚਰ ਲਾਉਣਾ, ਮੈਨੂੰ ਤਾਂ ਤੁਸੀਂ ਹੋਰ ਹੀ ਟੈਨਸ਼ਨ ਪਾਤੀ।
ਟੈਨਸ਼ਨ ਨਾ ਲੈ, ਤੈਨੂੰ ਮੈਂ ਕਹਿ ਤਾ ਨਾ, ਮੈਨੂੰ ਥੋੜਾ ਜਿਹਾ ਸਮਾਂ ਦੇ, ਮੈਂ ਆਪਦੇ ਆਪ ਸੈੱਟ ਕਰ ਦੂੰ ਸਭ ਕੁਝ। ਜਾ, ਤੂੰ ਲੇਟ ਹੋ ਰਹੀ ਹੈ, ਕਾਲਜ ਚਲੀ ਜਾ।
ਟਾਈਮ ਕੀ ਦੇਵਾਂ ਭਾਬੀ ਤੁਹਾਨੂੰ, ਉਦੋਂ ਨੂੰ ਵੀਰੇ ਨੇ ਮੇਰਾ ਰਿਸ਼ਤਾ ਕਰ ਦੇਣਾ, ਮੈਨੂੰ ਪੁੱਛਣਾ ਵੀ ਨਹੀਂ ਹੈਗਾ।
ਨਹੀਂ ਕਰਦਾ ਰਿਸ਼ਤਾ, ਤੈਨੂੰ ਮੈਂ ਕਹੀ ਜਾਨੀ ਆ ਵੀ ਤੇਰੇ ਤੋਂ ਬਿਨਾਂ ਪੁੱਛੇ ਅਸੀਂ ਕਿਸੇ ਨੂੰ ਹਾਂ ਨਹੀਂ ਕਰਦੇ।
ਵੀਰੇ ਨੇ ਅੱਗੇ ਤੁਹਾਡੀ ਕਿੰਨੀ ਕੁ ਮੰਨ ਲਈ ਜਿਹੜੀ ਹੁਣ ਮੰਨ ਲੈਣਗੇ।
ਕੋਈ ਗੱਲ ਨਹੀਂ, ਮੰਨ ਲੈਣਗੇ ਨਾ, ਮੈਂ ਬੈਠੀ ਆ ਨਾ, ਮੈਂ ਆਪੇ ਮਨਾ ਲਾਂਗੀ। ਤੂੰ ਜਾ, ਟਾਈਮ ਨਾ ਖਰਾਬ ਕਰ, ਜਾ ਕਾਲਜ, ਲੇਟ ਹੋ ਜਾਏਂਗੀ ਫਿਰ। ਕਿਵੇਂ ਸਮਝਾਵਾਂ ਮੈਂ ਵੀ ਤੈਨੂੰ, ਇੱਕ ਪਾਸੇ ਤੇਰਾ ਵੀਰਾ ਤੇ ਇੱਕ ਪਾਸੇ ਤੂੰ, ਮੈਂ ਤਾਂ ਵਿੱਚ ਫਸ ਗਈ। ਜੇ ਉਹਨੂੰ ਕੁਛ ਕਹੂੰਗੀ ਤਾਂ ਉਹ ਮੇਰੇ ਨਾਲ ਲੜਨ ਲੱਗ ਜੂ, ਜੇ ਤੈਨੂੰ ਕੁਛ ਕਹਿਨੀ ਆ ਤਾਂ ਤੇਰਾ ਦਿਲ ਟੁੱਟ ਜੂ। ਪਰ ਕੋਈ ਗੱਲ ਨਹੀਂ, ਇੱਕ ਵਾਰੀ ਗੱਲ ਤਾਂ ਮੈਂ ਜ਼ਰੂਰ ਕਰਕੇ ਦੇਖੂੰਗੀ, ਦੇਖਾਂ ਤਾਂ ਸਹੀ ਜਿਹੜਾ ਰਾਂਝਾ ਤੂੰ ਲੱਭਿਆ ਆ ਕਿਹੋ ਜਿਹਾ ਆ ਭਲਾ ਉਹ।
ਉਹ ਡਿੰਪਲ!
ਹਾਂਜੀ।
ਉਹ ਮੇਰੀ ਗੱਲ ਸੁਣ ਮਾੜੀ ਜੀ।
ਕੀ ਹੋ ਗਿਆ ਦੱਸੋ, ਇੰਨਾ ਚੀਕੀ ਜਾਂਦੇ ਹੋ?
ਉਹ ਆ ਜਾ, ਫੋਟੋਆਂ ਦੇਖ ਲੈ।
ਕਾਹਦੀਆਂ ਫੋਟੋਆਂ?
ਉਹ ਤੈਨੂੰ ਦੱਸਿਆ ਨਹੀਂ ਸੀ ਵੀ ਮੈਂ ਸਰਜੀਤ ਨੂੰ ਕਿਹਾ ਸੀ ਵੀ ਨੇਹਾ ਵਾਸਤੇ ਕੋਈ ਮੁੰਡਾ ਲੱਭ ਦੇ, ਉਹਨੇ ਨਾ ਮੈਨੂੰ ਫੋਟੋਆਂ ਭੇਜੀਆਂ ਮੁੰਡੇ ਦੀਆਂ।
ਅੱਛਾ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀਗੀ।
ਉਹ ਜਦੋਂ ਵੀ ਮੈਂ ਕੋਈ ਚੱਜ ਦਾ ਕੰਮ ਕਰਨ ਬਹਿਣਾ ਨਾ, ਤੇਰੀ ਮੂਹਰੇ ਗੱਲ ਆ ਜਾਂਦੀ ਹੈ।
ਤੁਸੀਂ ਗੱਲ ਸੁਣ ਤਾਂ ਲਓ ਇੱਕ ਮਿੰਟ।
ਹਾਂ ਦੱਸ, ਕੀ ਗੱਲ ਕਰਨੀ ਹੈ?
ਨੇਹਾ ਨੇ ਵਿਆਹ ਨਹੀਂ ਕਰਾਉਣਾ।
ਕਿਉਂ? ਹਰ ਕੁੜੀ ਨੂੰ ਹੁੰਦਾ ਵੀ ਮੈਂ ਸਹੁਰੇ ਘਰ ਜਾਵਾਂ, ਨੇਹਾ ਨੇ ਵਿਆਹ ਕਿਉਂ ਨਹੀਂ ਕਰਾਉਣਾ?
ਅਸਲ 'ਚ ਨੇਹਾ ਕਿਸੇ ਹੋਰ ਨੂੰ ਪਸੰਦ ਕਰਦੀ ਆ ਤੇ ਨੇਹਾ ਨੇ ਉਹਦੇ ਨਾਲ ਹੀ ਵਿਆਹ ਕਰਾਉਣਾ।
ਉਹ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕੀ ਕਹੀ ਜਾਂਦੀ ਹੈ?
ਮੈਂ ਸੱਚ ਕਹਿੰਨੀ ਆ ਜੀ, ਨੇਹਾ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ ਤੇ ਉਹਨੇ ਉਹਦੇ ਨਾਲ ਹੀ ਵਿਆਹ ਕਰਾਉਣਾ ਆ।
ਨਾ ਉਹ ਕੌਣ ਹੁੰਦੀ ਐ ਐਡਾ ਵੱਡਾ ਫੈਸਲਾ ਲੈਣ ਵਾਲੀ? ਮੈਂ ਮਰ ਗਿਆ?
ਬੱਚੀ ਆ ਜੀ ਉਹ। ਉਹ ਮੁੰਡਾ ਨਾ ਉਹਦੇ ਨਾਲ ਕਾਲਜ 'ਚ ਪੜਦਾ ਆ ਤੇ ਉਹ ਮੁੰਡਾ ਵੀ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਆ।
ਨਾ ਇਹ ਬੱਚੀ ਹੈ ਜਿਹੜੀ ਆਪਦੇ ਫੈਸਲੇ ਖੁਦ ਕਰਨ ਲੱਗ ਗਈ?
ਪਰ ਇਹਦੇ ਵਿੱਚ ਉਹਨੇ ਗਲਤ ਕੀ ਕੀਤਾ ਆ? ਉਹਨੇ ਤਾਂ ਪਿਆਰ ਹੀ ਕੀਤਾ ਨਾ ਉਹਦੇ ਨਾਲ। ਤੁਸੀਂ ਪਲੀਜ਼ ਐ ਨਾ ਕਰੋ ਉਹਦੇ ਨਾਲ।
ਉਹ ਜਾਣਦਾ ਮੈਂ ਇਹਨਾਂ ਦੇ ਪਿਆਰ ਪਿਊਰ ਦੇ ਚੱਕਰਾਂ ਨੂੰ। ਆ ਮੁੰਡੇ ਨਾ ਦੋ ਚਾਰ ਦਿਨ ਹੱਸ ਖੇਡ ਲੈਂਦੇ ਨੇ ਤੇ ਛੱਡ ਕੇ ਤੁਰ ਜਾਂਦੇ ਨੇ।
ਮੰਨਿਆ ਕਿ ਜੀ ਮੁੰਡੇ ਕੁੜੀਆਂ ਨੂੰ ਧੋਖਾ ਦੇ ਦਿੰਦੇ ਨੇ, ਪਰ ਉਹ ਮੁੰਡਾ ਇਹੋ ਜਿਹਾ ਨਹੀਂ ਹੈਗਾ। ਤੁਸੀਂ ਇੱਕ ਵਾਰੀ ਉਹਦੇ ਨਾਲ ਮਿਲ ਕੇ ਤਾਂ ਦੇਖ ਲਓ।
ਨਾ ਮੈਂ ਕਿਉਂ ਮਿਲਾਂ? ਮੈਂ ਤਾਂ ਲੋਕਾਂ ਕੋਲੋਂ ਲੋਕਾਂ ਦੀਆਂ ਮਿੰਨਤਾਂ ਕਰੀ ਜਾਂਦਾ ਵੀ ਸਾਡੀ ਕੁੜੀ ਦਾ ਰਿਸ਼ਤਾ ਕਰਾਓ, ਤੇ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ ਵੀ ਇਹ ਤਾਂ ਆਪ ਹੀ ਲੱਭੀ ਫਿਰਦੀ ਹੈ।
ਜਵਾਨ ਕੁੜੀ ਹੈ ਜੀ, ਤੁਸੀਂ ਏਦਾਂ ਗੁੱਸਾ ਨਾ ਹੋਵੋ। ਮੰਨਿਆ ਕਿ ਆਪਾਂ ਨੂੰ ਸਾਰੀ ਉਮਰ ਘਰੇ ਨਹੀਂ ਬਿਠਾ ਸਕਦੇ, ਪਰ ਜਿਹਨੂੰ ਉਹ ਪਸੰਦ ਕਰਦੀ ਹੈ ਆਪਾਂ ਨੂੰ ਇੱਕ ਵਾਰੀ ਮਿਲ ਤਾਂ ਸਕਦੇ ਹਾਂ।
ਦੇਖ ਲੈ ਡਿੰਪਲ, ਮੈਂ ਉਹਦੀ ਹਰ ਇੱਕ ਖੁਆਇਸ਼ ਪੂਰੀ ਕੀਤੀ ਹੈ, ਪਰ ਇਸ ਘਰ 'ਚ ਇਹ ਕੁਝ ਨਹੀਂ ਚੱਲਣਾ।
ਮੇਰੀ ਗੱਲ ਸੁਣੋ, ਤੁਸੀਂ ਇੱਕ ਵਾਰੀ ਮੇਰੀ ਗੱਲ ਮੰਨ ਲਓ, ਮੇਰੇ ਕਹਿਣ ਤੇ ਇੱਕ ਵਾਰੀ ਉਹਨੂੰ ਦੇਖ ਲਓ। ਜੇ ਤੁਹਾਨੂੰ ਠੀਕ ਲੱਗਿਆ ਤਾਂ ਆਪਾਂ ਹਾਂ ਕਰ ਦਾਂਗੇ, ਜੇ ਨਹੀਂ ਠੀਕ ਲੱਗਿਆ ਤਾਂ ਜਵਾਬ ਦੇ ਦਾਂਗੇ। ਆਪਣੇ ਨਾਲ ਕਿਹੜਾ ਕੋਈ ਜ਼ੋਰ ਜ਼ਬਰਦਸਤੀ ਆ।
ਨਾ ਤੁਸੀਂ ਖੇਡ ਬਣਾ ਰੱਖਿਆ ਇਹ ਮੰਗਣੇ ਨੂੰ ਵੀ ਰਿਸ਼ਤਾ ਥਾਂ ਥਾਂ ਤੇ ਕਰਦੇ, ਕਦੇ ਕਿਤੇ ਕਰਦੇ, ਕਦੇ ਕਿਤੇ ਕਰਦੇ। ਉਹਨੂੰ ਕਹਿ ਦੇ, ਸਮਝਾ ਦੇ ਵੀ ਕਿਤੇ ਕਾਲਜ ਕੂਲਜ ਨਹੀਂ ਜਾਣਾ, ਘਰੇ ਬਹਿ ਜਾ ਟਿਕ ਕੇ ਜੇ ਇਹ ਕੁਛ ਕਰਨਾ ਹੈ।
ਪਰ ਮੇਰੀ ਕਿਵੇਂ ਸਮਝਾਵਾਂ ਮੈਂ ਇਸ ਬੰਦੇ ਨੂੰ? ਇਹ ਤਾਂ ਸੱਚੀ ਸੁਭਾਅ ਦਾ ਬਹੁਤ ਕੱਬਾ ਆ, ਮੇਰੀ ਤਾਂ ਗੱਲ ਹੀ ਨਹੀਂ ਮੰਨਦਾ। ਹੁਣ ਮੈਂ ਕੀ ਜਵਾਬ ਦੇਵਾਂ ਨੇਹਾ ਨੂੰ ਵੀ ਤੇਰਾ ਭਰਾ ਮੇਰੀ ਗੱਲ ਹੀ ਨਹੀਂ ਸੁਣਦਾ।
ਚੱਲ ਆ ਜਾ, ਅੰਦਰ ਚੱਲੀਏ।
ਨੇਹਾ, ਮੈਨੂੰ ਤਾਂ ਯਾਰ ਡਰ ਜਾ ਲੱਗੀ ਜਾਂਦਾ, ਤੇਰਾ ਭਰਾ ਆਖੂਗਾ ਵੀ ਇਹ ਇਕੱਲਾ ਹੀ ਆ ਗਿਆ ਗੱਲ ਕਰਨ।
ਜਦੋਂ ਪਿਆਰ ਕੀਤਾ ਸੀ ਉਦੋਂ ਨਹੀਂ ਸੀ ਡਰ ਲੱਗਿਆ, ਹੁਣ ਡਰ ਲੱਗਦਾ।
ਉਹ ਯਾਰ ਗੱਲ ਉਹ ਨਹੀਂ, ਗੱਲ ਉਹ ਐ ਆ ਵੀ ਵੱਡੇ ਆ, ਉਹ ਕਹਿਣਗੇ ਵੀ ਕੋਈ ਮਾਂ ਪਿਓ ਨੂੰ ਤਾਂ ਲੈ ਕੇ ਆਉਂਦਾ ਨਾਲ, ਵੀ ਇਕੱਲਾ ਹੀ ਮੂੰਹ ਚੱਕ ਕੇ ਆ ਗਿਆ।
ਮੇਰਾ ਭਰਾ ਨਾ ਤੁਹਾਨੂੰ ਆਪ ਹੀ ਮਿਲਣਾ ਚਾਹੁੰਦਾ ਸੀ, ਪਰ ਤੁਹਾਨੂੰ ਕੀ ਪ੍ਰੋਬਲਮ ਆ?
ਚੱਲ ਫਿਰ ਆ ਜਾ।
ਚਲੋ।
ਤੂੰ ਇੱਥੇ?
ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ?
ਸੌਰੀ ਨੇਹਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ।
ਪਰ ਅਨਮੋਲ, ਗੱਲ ਕੀ ਹੋਈ ਆ? ਮੈਨੂੰ ਗੱਲ ਤਾਂ ਦੱਸੋ।
ਇਹ ਕੀ ਬੋਲੀ ਜਾਂਦਾ ਅਨਮੋਲ ਤੂੰ? ਗੱਲ ਕੀ ਹੋਈ ਹੈ ਸਾਨੂੰ ਉਹ ਦੱਸ।
2 ਸਾਲ ਪਹਿਲਾਂ ਨਾ ਇਹਨੇ ਮੇਰੀ ਭੈਣ ਦਾ ਰਿਸ਼ਤਾ ਠੁਕਰਾਇਆ ਸੀ। ਪਹਿਲਾਂ ਤਾਂ ਉਹਦੇ ਨਾਲ ਖੇਹ ਖਾਂਦਾ ਰਿਹਾ ਤੇ ਜਦੋਂ ਉਹ ਪ੍ਰੈਗਨੈਂਟ ਹੋ ਗਈ ਉਹਨੂੰ ਇਨਕਾਰ ਕਰਤਾ।
ਦੱਸ ਵੀਰੇ, ਕੀ ਅਨਮੋਲ ਸੱਚ ਕਹਿ ਰਿਹਾ?
ਹਾਂ, ਮੈਂ ਸੱਚ ਕਹਿ ਰਿਹਾ। ਮੇਰੀ ਭੈਣ ਨੇ ਮੈਨੂੰ ਸਾਰਾ ਕੁਝ ਦੱਸਿਆ ਸੀ ਤੇ ਜਦੋਂ ਮੈਂ ਟੋਨੀ ਨੂੰ ਮਿਲਣ ਗਿਆ ਨਾ ਵਿਆਹ ਬਾਰੇ ਗੱਲ ਕਰਨ, ਪਹਿਲਾਂ ਤਾਂ ਇਹਨੇ ਹਾਂ ਕਰਤੀ ਤੇ ਜਦੋਂ ਆਪਦੀ ਭੈਣ ਦੀ ਪ੍ਰੈਗਨੈਂਸੀ ਬਾਰੇ ਦੱਸਿਆ ਤਾਂ ਇਹਨੇ ਸਾਫ਼ ਇਨਕਾਰ ਕਰਤਾ, ਕਹਿੰਦਾ ਮੈਂ ਵਿਆਹ ਨਹੀਂ ਕਰਾ ਸਕਦਾ। ਤੇ ਮੇਰੀ ਭੈਣ 1 ਮਹੀਨੇ ਬਾਅਦ ਪੂਰੀ ਹੋ ਗਈ।
ਅਨਮੋਲ, ਕੀ ਬੋਲੀ ਜਾਂਦਾ ਆ? ਤੁਸੀਂ ਬੋਲਦੇ ਕਾਹਤੋਂ ਨਹੀਂ? ਕੀ ਇਹ ਸੱਚ ਕਹਿ ਰਿਹਾ?
ਮਾਫ ਕਰਿਓ ਜੀ, ਮੈਂ ਤੁਹਾਡੇ ਪਰਿਵਾਰ ਨਾਲ ਨਾ ਰਿਸ਼ਤਾ ਨਹੀਂ ਜੋੜ ਸਕਦਾ, ਖਾਸ ਕਰਕੇ ਉਹਦੇ ਨਾਲ ਜਿਹਨੇ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕੀਤੀ ਹੋਵੇ।
ਅਨਮੋਲ, ਮੇਰੀ ਗੱਲ ਤਾਂ ਸੁਣ।
ਦੇਖ ਲਿਆ ਆਪਦਾ ਪਿਆਰ, ਹੁਣ ਜਿੱਥੇ ਮੈਂ ਕਹਿਣਾ ਨਾ ਚੁੱਪਚਾਪ ਉੱਥੇ ਵਿਆਹ ਕਰਾ ਲੈ।
ਬਾਬੇ।